ਇੱਥੇ ਤੋਂ ਕਾਹ ਕੁਛ ਮੁੰਡੇ ਆਏ ਜੀ ਉਹਨਾਂ ਨੇ ਇੱਕ ਪੈਟਰੋਲ ਬੰਬ ਨੁਮਾ ਚੀਜ਼ ਜਿਹੜੀ ਆ ਠੇਕੇ ਦੇ ਬਾਹਰ ਸੁੱਟ ਕੇ ਤੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਠੇਕੇ ਦੇ ਬਾਹਰ ਗਰਿਲ ਲੱਗੀ ਸੀ ਫਿਰ ਉਹਨਾਂ ਨੇ ਦੋਹਾਂ ਹੱਥਾਂ 'ਚ ਪਿਸਤਲ ਫੜ ਕੇ ਗੋਲੀਆਂ ਚਲਾਉਣ ਦੀ ਕੋਸ਼ਿਸ਼ ਕੀਤੀ ਹੈ ਜਿਹੜੀ ਗੋਲੀਆਂ ਚਲਾਉਂਦੇ ਇੱਕ ਮੈਕਜੀਕ ਵੀ ਯਾਰ ਮੌਕੇ ਤੇ ਦੇਖ ਪਏ ਠੇਕੇਦਾਰਾਂ ਵਿੱਚੋਂ ਇੱਕ ਮੁੰਡਾ ਹੈ ਲੱਗ ਉਹਨੇ ਫੋਨ ਕੀਤਾ ਕਿ ਸਾਡੇ ਠੇਕੇ ਦੇ ਕੋਲ ਪੈਟਰੋਲ ਦੀ ਬੋਤਲ ਸੁੱਟ ਗਈ ਕਿ ਪੈਟਰੋਲ ਦੀ ਬੋਤਲ ਜਿਹੜੀ ਉਹਦੇ ਵੀ ਛੜਕੇ ਦੂਜੇ ਪਾਸੇ ਖੜੇ ਸੀ ਤੇ ਉਹਨੂੰ ਆਪਣਾ ਉਹਨਾਂ ਨੇ ਡੈਕਟਰ ਨਾਲ ਜਿਹੜਾ ਕਰੰਡਾਲ ਦਾ ਅੱਖ ਲਾ ਕੇ ਛੁੱਟੀ ਆ। ਇਹ ਵੀ ਸਾਡੇ ਇੱਥੇ ਮਨਜੀਠਾ گروپ ਹੈ ਜੀ ਜੋ ਇਹਦੇ ਸਾਲ 24 ਤੇ 25 ਲਈ ਹਾਰਕੈਂਟ ਰੁਪਏ ਜੀ ਨੂੰ ਲਾਟ ਹੋਇਆ ਸੀ ਜੋ 31 ਮਾਰਚ ਤੱਕ ਇਹਦਾ ਚਾਰਜ ਸਾਡੇ ਕੋਲ ਹੈ ਜੀ। ਅੱਜ ਇੱਥੇ ਸ਼ਾਮੀ ਸੰਚਾਰ ਜਿਹਦਾ ਸਾਨੂੰ ਫੋਨ ਆਇਆ ਵੀ ਇੱਥੇ ਜੋ ਨਕਾਕ ਪੁਸ਼ ਮੁੰਡੇ ਆਏ ਜੀ। ਉਹਨਾਂ ਨੇ ਇੱਕ ਪੈਟਰੋਲ ਬੰਬ ਨੁਮਾ ਚੀਜ਼ ਜਿਹੜੀ ਆ ਠੇਕੇ ਦੇ ਬਾਹਰ ਸੁੱਟ ਕੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਠੇਕੇ ਦੇ ਬਾਹਰ ਗ੍ਰਿਲ ਲੱਗੀ ਸੀ ਫਿਰ ਉਹਨਾਂ ਨੇ ਦੋਹਾਂ ਹੱਥਾਂ 'ਚ ਪਿਸਤਲ ਫੜ ਕੇ ਗੋਰੀਆਂ ਚਲਾਉਣ ਦੀ ਕੋਸ਼ਿਸ਼ ਕੀਤੀ ਹੈ ਜਿਹੜੀ ਗੋਲੀਆਂ ਚਲਾਉਂਦੇ ਇੱਕ ਮੈਗਜ਼ੀਨ ਵੀ ਆ ਮੌਕੇ ਤੇ ਡਿੱਗ ਪਿਆ ਜੀ ਉਹ ਮੈਗਜ਼ੀਨ ਸਾਡੇ ਮੁੰਡਿਆਂ ਨੇ ਮੌਕੇ ਤੋਂ ਬਰਾਮਦ ਕੀਤਾ ਹੈ ਜੀ ਹਾਂ ਤੇ ਇਹ ਠੇਕੇ ਦੇ ਬਾਹਰ ਜਿਹੜੀ ਉਹ ਅੱਗ ਲੱਗੀ ਸੀ ਉਹ ਮੌਕੇ ਤੇ ਐਸਐਚਓ ਸਾਹਿਬ ਤੇ ਡੀਐਸਪੀ ਸਾਹਿਬ ਜਿਹੜੇ ਮਜੀਠਿਆਲੇ ਉਹਨਾਂ ਨੇ ਮੌਕੇ ਤੋਂ ਉਹ ਬੈਂਡਰ ਨੂੰ ਜਿਹਨੂੰ ਅੱਗ ਲੱਗੀ ਸੀ ਉਹਨਾਂ ਵੀ ਕਬਜ਼ੇ 'ਚ ਲੈ ਲ ਤੇ ਜਿਹੜਾ ਉਹਨਾਂ ਨੇ ਕਿਹਾ ਤੇ ਵੀ ਇਹ ਜਿਹੜਾ ਜੀ ਇਹ ਮੈਗਜ਼ੀਨ ਜਿਹੜਾ ਚੈੱਕ ਹੋਣ ਗਿਆ ਇਹ ਬਿਲਕੁਲ ਝੂਠੀ ਗੱਲ ਉਹ ਸਾਡੇ ਮੁੰਡੇ ਨੂੰ ਕਿਹਾ ਸੀ ਅਸੀਂ ਇਸ ਕਰਕੇ ਕਿਹਾ ਸੀ ਕਿ ਸਾਡੇ ਜਿਹੜੇ ਇਸ ਗਰੁੱਪ ਦੇ ਆਂਦਰ ਨੇ ਉਹ ਆ ਰਹੇ ਨੇ ਮੌਕੇ ਤੇ ਉਹ ਆਪਣੇ ਹੈ ਆਪਣੀ ਅਫੀ ਇਹਨਾਂ ਨੂੰ ਜਿਹੜੇ ਪੁਲਿਸ ਦੇ ਹਵਾਲੇ ਕਰਨਗੇ ਕਿਉਂਕਿ ਜਿਹੜੇ ਮੌਕੇ ਤੇ ਇੱਥੇ ਲਾਸਟ ਵੀ ਹੋਇਆ ਹੈ ਤੇ ਜਿਹੜਾ ਇਹ ਮੌਕੇ ਤੇ ਗੋਲੀ ਵੀ ਚੱਲੀ ਹੈ ਤੇ ਆਹ ਮੌਕੇ ਤੇ ਮੈਗਜ਼ੀਨ ਵੀ ਗੋਲੀਆਂ ਨਾਲ ਪੂਰਾ ਲੋਡ ਹੈ ਜਿਹੜਾ ਮੈਗਜ਼ੀਨ ਇਹ ਵੀ ਮੌਕੇ ਤੋਂ ਬਰਾਮਦ ਹੋਇਆ ਜੀ ਪੁਰਾਣੀ ਕੋ ਰੰਜਿਸ਼ ਸਿੰਘ ਆ ਕੋ ਡਾਕ ਡਾਟ ਜਾ ਕੋ ਕਿਉਂ ਇਹ ਲਾਸਟ ਈਅਰ ਵੀ ਸਾਡੇ ਮੰਜੀਥੇ ਦੇ ਵਿੱਚ ਜੀ ਦੋ ਤਿੰਨ ਠੇਕੇ ਦੇ ਪਟ્રોલ ਬੰਬ ਛੁੱਟਿਆ ਗਿਆ ਸੀ ਜੀ ਉੱਥੇ ਤੇ ਇੱਕ ਉੱਥੇ ਜੇਠੂ ਵਾਲੇ ਵੀ ਸਾਡੇ ਠੇਕੇ ਤੇ ਇਦਾਂ ਇਹ ਪਟ્રોલ ਬੰਬ ਛੁੱਟ ਕੇ ਤੇ ਮੁੜ ਕੇ ਠੇਕੇ ਦੇ ਉੱਤੇ ਗੋਲੀ ਚਲਾਈ ਗਈ ਸੀ ਇਹ ਸਿਰਫ ਇੱਕ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਇੱਕ دہشت ਫਲਾਉਣ ਲਈ ਹੈ ਜਿਹੜਾ ਜੀ ਸਭ ਕੁਝ ਕੀਤਾ ਜਾ ਰਿਹਾ ਕਿਸੇ ਦੇ ਕੋਈ ਸ਼ੱਕ ਹੋਵੇ ਤੁਹਾਨੂੰ ਸ਼ੱਕ ਜੀ ਪਤਾ ਹੀ ਹੈ ਜੀ ਸਾਰਾ ਜੀ ਡਿਪਾਰਟਮੈਂਟ ਨੂੰ ਸਾਰਾ ਪਤਾ ਹੈ ਜੀ ਟਾਡੇ ਸਾਹਮਣੇ ਸਾਡੇ ਸੇਲਮੈਨ ਨੂੰ ਜਿਹਨੇ ਮੌਕੇ ਤੇ ਸਟੇਟਮੈਂਟ ਦੇਣੀ ਸੀ ਉਹਨੂੰ ਪੁਲਿਸ ਕਬਜ਼ੇ 'ਚ ਕਰਕੇ ਮੌਕੇ ਤੋਂ ਲੈ ਗਈ ਹੈ ਜੀ ਫਿਰ ਮੈਗਜ਼ੀਨ ਦੇ ਬਾਰੇ ਪੁਲਿਸ ਨੂੰ ਪਤਾ ਹੈ ਕਿ ਮੈਗਜ਼ੀਨ ਪਤਾ ਹੈ ਜੀ ਪਤਾ ਹੈ ਜੀ ਉਹ ਸਿਰਫ ਸੇਲਮੈਨ ਨੂੰ ਇਹ ਕਿਹਾ ਸੀ ਵੀ ਅਸੀਂ ਆਪਣੀ ਹਾਜ਼ਰੀ 'ਚ ਪੁਲਿਸ ਦੇ ਹਵਾਲੇ ਕਰਾਂਗੇ ਉਹਨਾਂ ਨੇ ਉਹ ਸੇਲਮੈਨ ਜਿਹਨੇ ਸਟੇਟਮੈਂਟ ਦੇਣੀ ਸੀ ਉਹਨੂੰ ਚੁੱਕ ਕੇ ਆਪਣੇ ਕਬਜ਼ੇ 'ਚ ਉਹਨੂੰ ਉਹ ਦੋਸ਼ੀਆਂ ਨੂੰ ਅਰੈਸਟ ਕਰਨ ਦੇ ਬਜਾਏ ਜਿਹੜਾ ਸਾਡਾ ਸੇਲਮੈਨ ਸੀ ਮੌਕੇ 'ਚ ਜਿਹੜਾ ਡਰਿਆ ਹੋਇਆ ਸੀ ਉਹਨੂੰ ਆਪਣੇ ਨਾਲ ਅਰੈਸਟ ਕਰਕੇ ਤੇ ਥਾਣੇ ਲੈ ਗਈ ਇਹਦਾ ਇਹਦਾ ਮਤਲਬ ਤੁਸੀਂ ਮੰਨਦੇ ਹੋ ਕਿ ਪੁ ਵੇਖੋ ਮੈਗਜ਼ੀਨ ਇੱਥੇ ਸਾਰੀ ਵਾਰਦੇ ਤੇ ਇੱਥੇ ਹੋਈ ਆ ਤੇ ਉਹਨਾਂ ਨੇ ਮੈਗਜ਼ੀਨ ਕਹਿੰਦਾ ਜੀ ਟੈਸਟ ਹੋਣ ਗਿਆ ਜੈਨਤੀਪੁਰ ਜੀ ਜੈਨਤੀਪੁਰ ਕੋਲ ਲੈਬ ਥੋੜਾ ਜੀ ਸਿਰਫ ਇੱਕ ਸੇਲਮੈਨ ਨੇ ਕਿਹਾ ਵੀ ਸਾਡੇ ਮਾਲਕ ਆਉਣਗੇ ਤੇ ਫਿਰ ਅਸੀਂ ਇਹ ਚੀਜ਼ ਤੁਹਾਡੇ ਹਵਾਲੇ ਕਰਾਂਗੇ ਇੱਥੇ ਇੱਕ ਕਪੜਾ ਠੇਕੇਦਾਰਾ ਦਾ ਮੁੰਡਾ ਹੈ ਲਵ ਉਹਨੇ ਫੋਨ ਕੀਤਾ ਵੀ ਸਾਡੇ ਠੇਕੇ ਦੇ ਕੋਈ ਪੈਟਰੋਲ ਦੀ ਬੋਤਲ ਛੁੱਟ ਗਈ ਕਿ ਪੈਟਰੋਲ ਦੀ ਬੋਤਲ ਜਿਹੜੀ ਉਹਦੇ ਵੀ ਛੜਕਦੇ ਦੂਜੇ ਬੱਸੇ ਖੜੇ ਸੀ ਤੇ ਉਹਨੂੰ ਆਪਣਾ ਉਹਨਾਂ ਨੇ ਲਾਈਟਰ ਨਾਲ ਜਿਹੜਾ ਕਰੰਦਾ ਹੁੰਦਾ ਉਹ ਅੱਗ ਲਾ ਕੇ ਛੁੱਟੀ ਆ ਤੇ ਇਹ ਦੋ ਭਾਈ ਫਾਇਰ ਦਾ ਕੀਤਾ। ਅੰਦੇ ਵੀ ਮੈਗਜ਼ੀਨ ਜਿਹੜਾ ਇਹੋ ਚੈੱਕ ਲਈ ਭੇਜਦਾ। ਉਹ ਵਾਈਫਾਈ ਦੇ ਵਿੱਚ ਕਿਸੇ ਦਾ ਕੋਈ ਚੱਕ ਨਹੀਂ ਆਉਂਦੀ। ਨਹੀਂ ਕੋਈ ਨਹੀਂ ਕੋਈ ਨਹੀਂ। ਕੋਈ ਕਿਸੇ ਤਰ੍ਹਾਂ ਦਾ ਹੋਰ ਕੋਈ ਨਹੀਂ। ਕੋਈ ਨਹੀਂ। ਇਹ ਤਰਫੀਸ਼ ਕਰਦੇ ਢਾਈ ਨਾਲ ਚੰਗੀ ਤਰ੍ਹਾਂ ਕੋਲ ਸੋ ਲੋ ਕੀ ਕਾਰਵਾਈ ਕੀਤੀ ਜਾ ਰਹੀ ਹੈ। ਬੋਸ ਸਰ ਜੇ ਜੋ ਵੀ ਅਪਲਾਈ ਮੌਕੇ ਤੇ ਪਹੁੰਚੇ ਐ ਐਸਐਸਓ ਸਾਹਿਬ ਤੇ ਮੈਂ ਇਹ ਵੀ ਆਪਣਾ ਢਾਈ ਨਾਲ ਤਕਰੀਸ਼ ਕਰਾਂਗੇ। ਇਹ ਕੀ ਮੈਟਰ ਹੈ? ਤਾਂ ਸਰ ਜਿਹੜੇ ਮੈਗਜ਼ੀਨ ਦਾ ਜਿਹੜਾ ਰੋਲਾ ਵਾ ਉਹ ਉਹਦੇ ਬਾਰੇ ਵੀ ਦੱਸੋ ਜੀ। ਉਹਦੇ ਬਾਰੇ ਵੀ ਜਾਂਚ ਕਰਾਂਗੇ ਚੰਗੀ ਤਰ੍ਹਾਂ। ਬੋਤਲ ਸੁੱਟਣ ਵਾਲੇ ਵਿਅਕਤੀ ਦਾ ਪਤਾ ਲੱਗਾ ਜੀ ਕੌਣ ਹੈ? ਨਹੀਂ ਹਜੇ ਕੋਈ ਨਹੀਂ ਪਤਾ। ਲੱਗਦਾ ਕਿ ਨਹੀਂ ਰਹੀ ਜੀ ਦੀ ਗੱਲ ਹੈ। ਇਹ 9:20 ਵਜੇ ਸਾਨੂੰ ਫੋਨ ਆਇਆ 9:06 ਵਜੇ ਦੀ ਗੱਲ ਹੈ। ਉਹਦੇ ਮੌਕੇ ਤੇ ਪਹੁੰਚ ਕੇ ਮੈਂ ਦੱਸ ਸਕਦਾ। ਉਹਨਾਂ ਕੋਲ ਸਟਾਰੀ ਹੋਈ ਸੀ ਨਹੀਂ ਅਜੇ ਤੱਕ ਉਹ ਇਕਲਾ ਤਫ਼ਤੀਸ਼ ਕਰਦੇ